ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੇ ਮੈਂ ਵਧਾਈ ਦੇਣਾ ਚਾਹਣਾ ਸੰਗਰੂਰ ਪਾਰਲੀਮੈਂਟ ਹਲਕੇ ਵਾਲੇ ਦੇ ਸਾਰੇ ਵਰਕਰਾਂ ਦਾ, ਲੀਡਰਸ਼ਿਪ ਦਾ, ਹਲਕਾ ਇੰਚਾਰਜ ਦਾ। ਮੈਂ ਹੁਣੀ ਸੁਨਾਮ ਤੋਂ ਆਇਆ, ਐਡਾ ਠਾਠਾ ਮਾਰਦਾ ਇਕੱਠ ਤੇ ਅੱਜ ਤੁਹਾਡੇ ਕੋਲੇ ਆ। ਹੁਣੀ ਦੇਖਿਆ ਐਡੇ ਵੱਡੀਆਂ ਰੈਲੀਆਂ, ਮੈਂ ਕਾਫੀ ਸਾਲ ਹੋ ਗਏ ਐਡੇ ਐਡੇ ਇਕੱਠ ਦੇਖਦੇ, ਪਰ ਤੁਹਾਡਾ ਇਕੱਠ ਲਾਸਵਾਲਾ। ਅੱਜ ਆਪਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਆਪਣੇ ਹਲਕੇ ਤੇ ਇਕੱਠ ਕਰ ਰਹੇ ਹਾਂ। ਜਿਹੜੇ ਹਲਕੇ ਦਾ ਮੁੱਖ ਮੰਤਰੀ ਹੁੰਦਾ, ਉਸ ਹਲਕੇ ਦੇ ਲੋਕਾਂ ਨੂੰ ਤਾਂ ਚਾਅ ਹੀ ਬੜਾ ਹੁੰਦਾ। ਮੈਂ ਪੁੱਛ ਰਿਹਾ ਸੀ ਕਿ ਭਗਵੰਤ ਮਾਨ ਪਿਛਲੇ ਢਾਈ ਸਾਲਾਂ 'ਚ ਕਿੰਨੀ ਵਾਰ ਧੂਰੀ ਆਇਆ? ਮੈਨੂੰ ਲੱਗਦਾ, ਮੈਨੂੰ ਤਾਂ ਕਹਿੰਦੇ ਸੀ ਦੋ ਤਿੰਨ ਵਾਰ ਵੀ ਨਹੀਂ ਆ, ਮਸਾਂ ਹੀ ਆਇਆ। ਤੇ ਮੈਂ ਪੁੱਛ ਰਿਹਾ ਸੀ ਕਿ ਧੂਰੀ ਸ਼ਹਿਰ ਵਿੱਚ ਕਿੰਨਾ ਪੈਸਾ ਭੇਜਿਆ? ਮੈਂ ਸਮਝਿਆ ਕਿ ਸ਼ਾਇਦ ਸੌ ਕਰੋੜ ਭੇਜਤਾ ਹੋਊਗਾ। ਕਹਿੰਦੇ ਦਵਾਨੀ ਨਹੀਂ। ਮੈਂ ਕਿਹਾ ਪਿੰਡਾਂ ਵਿੱਚ ਗ੍ਰਾਂਟਾਂ ਆਈ ਹੋਣੀਆਂ, ਮੁੱਖ ਮੰਤਰੀ ਪਿੰਡ ਪਿੰਡ ਜਾਂਦਾ ਹੋਣਾ, ਆਪਣਾ ਧੰਨਵਾਦ ਕਰਨ ਵਾਸਤੇ ਵੀ ਨਹੀਂ ਆਇਆ। ਮੈਨੂੰ ਲੱਗਦਾ ਧੰਨਵਾਦ ਕਰਨ ਵਾਸਤੇ ਵੀ ਨਹੀਂ ਆਇਆ। ਆ ਮੈਨੂੰ ਗੋਲਡੀ ਜੀ ਦੱਸ ਰਹੇ ਸੀ, ਆ ਜਿਹੜੀ ਸੜਕ ਹੈ ਭਵਾਨੀਗੜ੍ਹ ਤੋਂ ਨਾਭਾ ਫਤਿਹਗੜ੍ਹ, ਤੁਹਾਡੇ ਹਲਕੇ ਜਾਂਦੀ ਹੈ, ਕਹਿੰਦਾ ਸੜਕ ਤੇ ਝੋਨਾ ਬੀਜ ਕੇ ਆਏ ਆ। ਆਹ ਤਾਂ ਹਾਲਾਤ ਹੈ। ਮੁੱਖ ਮੰਤਰੀ ਬਣਨਾ ਸੌਖਾ ਹੈ, ਨਿਭਾਉਣੀ ਔਖੀ ਹੈ। ਆ ਸਮਝੇ ਕਿ ਮੁੱਖ ਮੰਤਰੀ ਉਹ ਚਾਅ ਹੈ ਕੱਲਾ ਮੁੱਖ ਮੰਤਰੀ ਬਣ ਗਏ। ਇਹਨਾਂ ਨੇ ਕੱਲਾ ਮੁੱਖ ਮੰਤਰੀ ਬਣਨਾ ਸੀ, ਸੇਵਾ ਨਹੀਂ ਕਰਨੀ ਸੀ। ਤੁਸੀਂ ਜਾ ਕੇ ਲੰਬੀ ਹਲਕੇ ਜਾਓ, ਜਿੱਥੋਂ ਬਾਦਲ ਸਾਹਿਬ ਮੁੱਖ ਮੰਤਰੀ ਰਹੇ ਬਾਈ ਸਾਲ, ਹਰ ਮਹੀਨੇ ਹਰ ਮਹੀਨੇ ਮੁੱਖ ਮੰਤਰੀ ਹੁੰਦੇ, ਉਹ ਤਿੰਨ ਦਿਨ ਲਾਉਂਦੇ ਸੀ ਪਿੰਡ ਪਿੰਡ ਜਾ ਕੇ ਸੰਗਤ ਦਰਸ਼ਨ। ਕੋਈ ਮਹੀਨਾ ਨਹੀਂ ਟੱਪਿਆ ਜਿੱਥੇ ਉਹ ਆਪ ਆ ਕੇ ਸੰਗਤ ਦਰਸ਼ਨ ਨਹੀਂ ਕਰਦੇ ਸੀ ਆਪਣੇ ਆਪਣੇ ਹਲਕੇ ਲੰਬੀ 'ਚ।
ਬਠਿੰਡਾ ਪਾਰਲੀਮੈਂਟ ਸਾਡਾ ਜ਼ਿਲ੍ਹਾ, ਜਾ ਕੇ ਦੇਖੋ ਕੀ ਹਾਲ, ਕਿਵੇਂ ਬਣਾਈ। ਕਿਉਂਕਿ ਬਾਦਲ ਸਾਹਿਬ ਮੁੱਖ ਮੰਤਰੀ ਸੇਵਾ ਕਰਨ ਵਾਸਤੇ ਬਣਦੇ ਸੀ, ਮੁੱਖ ਮੰਤਰੀ ਬਣਨ ਵਾਸਤੇ ਨਹੀਂ ਬਣਦੇ ਸੀ। ਜੇ ਮੁੱਖ ਮੰਤਰੀ ਬਣਨ ਵਾਸਤੇ ਬਣਨਾ ਹੁੰਦਾ, ਬਾਦਲ ਸਾਹਿਬ ਨੇ ਸੋਲਾਂ ਸਾਲ ਜੇਲ੍ਹ ਨਹੀਂ ਕੱਟਣੀ ਸੀ। ਅਕਾਲੀ ਪਾਰਟੀ ਦਾ ਆ ਦੂਜੀ ਦਿੱਲੀ ਵਾਲੀਆਂ ਪਾਰਟੀਆਂ ਦਾ ਫਰਕ ਹੀ ਹੈ। ਸ਼੍ਰੋਮਣੀ ਅਕਾਲੀ ਦਲ ਪੰਜਾਬੀਆਂ ਦੀ ਫੌਜ ਹੈ, ਇੱਕ ਸੋਚ ਹੈ, ਖਾਲਸਾ ਪੰਥ ਦੀ ਫੌਜ ਹੈ, ਕਿਸਾਨਾਂ ਦੀ ਫੌਜ ਹੈ, ਗਰੀਬ ਦੀ ਫੌਜ ਹੈ, ਵਪਾਰੀ ਦੀ ਫੌਜ ਹੈ। ਜਦੋਂ ਜਦੋਂ ਅਕਾਲੀ ਦਲ ਦੀ ਸਰਕਾਰ ਬਣਦੀ ਹੈ, ਐਂ ਲੱਗਦਾ ਕਿ ਆਪਣੀ ਸਰਕਾਰ ਹੈ। ਜਦੋਂ ਜਦੋਂ ਕਾਂਗਰਸੀ ਤੇ ਦੂਜੇ ਦਿੱਲੀ ਵਾਲੇ ਆ ਜਾਂਦੇ ਆ, ਐਂ ਲੱਗਦਾ ਜਿਵੇਂ ਕੋਈ ਅੰਗਰੇਜ਼ਾਂ ਦੀ ਸਰਕਾਰ ਆਈ ਹੈ। ਉਹ ਲੁੱਟਣ ਆਉਂਦੇ ਆ, ਇੱਥੇ ਤੁਹਾਡੇ ਘਰ ਘਰ ਸੇਵਾ ਕਰਦੇ ਆ। ਮੈਨੂੰ ਲੱਗਦਾ ਇਸ ਇਕੱਠ ਵਿੱਚ, ਮੈਨੂੰ ਲੱਗਦਾ ਹਰ ਦੂਜੇ ਬੰਦੇ ਦੇ ਘਰੇ ਬਾਦਲ ਸਾਹਿਬ ਦੀ ਫੋਟੋ ਹੋਣੀ ਹੈ, ਉਹਨਾਂ ਦੇ ਘਰੇ ਆਏ ਦੀ, ਤੁਹਾਡੇ ਵਿੱਚ ਬਹਿਣ ਦੀ। ਸੱਤਰ ਸਾਲ ਸਾਹਿਬ ਪ੍ਰਕਾਸ਼ ਸਿੰਘ ਬਾਦਲ ਨੇ ਅਕਾਲੀ ਦਲ ਵਿੱਚ ਸੇਵਾ ਕੀਤੀ, ਸੱਤਰ ਸਾਲ ਤਾਂ ਜਾ ਕੇ ਮੁੱਖ ਮੰਤਰੀ ਬਣੇ। ਪਿੰਡ ਬਾਦਲ ਦੇ ਸਰਪੰਚ, ਬਲਾਕ ਸੰਮਤੀ ਮੈਂਬਰ ਲੜੇ ਜਿੱਤੇ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣੇ ਜਿੱਤੇ, ਐਮਐਲਏ ਬਣੇ, ਐਮਪੀ ਬਣੇ ਸੈਂਟਰ ਦੇ, ਤਾਂ ਸਾਰੀਆਂ ਪੌੜੀਆਂ ਚੜੀਆਂ। ਆਪਾਂ ਤੇ ਇੱਕ ਬੰਦੇ ਨੂੰ ਚੁਟਕਲੇ ਸੁਣਾਉਂਦਾ ਸੀ, ਸਿੱਧਾ ਬਿਠਾਤਾ ਉੱਤੇ ਮੁੱਖ ਮੰਤਰੀ ਦੇ। ਤੇ ਹੁਣ ਹੁਣ ਉਹ ਉੱਥੇ ਕਮਰੇ 'ਚ ਬੈਠ ਕੇ ਹੱਸਦਾ ਹੁੰਦਾ ਕਿ ਦੇਖੋ ਕਿੰਨਾ ਠੱਗੀ ਮਾਰੀ ਮੈਂ ਲੋਕਾਂ ਦੀ। ਅੱਜ ਕੋਈ ਮੁੱਖ ਮੰਤਰੀ ਕਹਿਣ ਦੇ ਲਾਇਕ ਹੈ? ਆਪਾਂ ਦੱਸ ਸਕਦੇ ਕਿ ਸਾਡਾ ਮੁੱਖ ਮੰਤਰੀ ਹੈ? ਧੂਰੀ ਵਾਲਿਓ, ਆ ਗਿਆ ਸੀ ਨਵਾਂ ਨਵਾਂ ਮੁੱਖ ਮੰਤਰੀ ਬਣਿਆ, ਆ ਜਰਮਨੀ ਗਿਆ, ਜਰਮਨੀ ਜਰਮਨੀ ਗਿਆ। ਤੁਹਾਨੂੰ ਪਤਾ, ਸਾਰਿਆਂ ਨੂੰ ਪਤਾ, ਧੂਰੀ ਵਾਲਿਆਂ ਨੂੰ, ਇਹਨੂੰ ਦਾਰੂ ਪੀਣ ਦੀ ਬੜੀ ਆਦਤ ਹੈ, ਪਤਾ ਹੈ ਕਿ ਨਹੀਂ? ਹੈ ਮਸ਼ਹੂਰ ਹੈ। ਪਹਿਲੀ ਗੱਲ ਤੁਸੀਂ ਦੱਸੋ, ਇਹਨੇ ਆਪਣੀ ਮਾਂ ਦੀ ਸਿਰ ਤੇ ਹੱਥ ਰੱਖ ਕੇ ਸਹੁੰ ਖਾਧੀ ਸੀ ਕਿ ਨਹੀਂ ਕਿ ਮੈਂ ਦਾਰੂ ਛੱਡੂਗਾ? ਛੱਡਤੀ ਹੈ। ਜਿਹੜੀ ਆਪਣੀ ਮਾਂ ਦੀ ਝੂਠੀ ਸਹੁੰ ਖਾ ਸਕਦਾ, ਉਹ ਤੋਂ ਘਟੀਆ ਬੰਦਾ ਕੋਈ ਹੋ ਸਕਦਾ?
ਹੁਣ ਮੈਂ ਤੁਹਾਨੂੰ ਦੱਸਦਾ, ਮੁੱਖ ਮੰਤਰੀ ਬਣ ਗਿਆ, ਅੱਗੇ ਪਿੱਛੇ ਪੁਲਿਸ ਆ ਗਈ। ਉੱਥੇ ਗਿਆ ਫਰੈਂਕਫਰਟ, ਉੱਥੇ ਸੈਰ ਸੂਰ ਕੀਤੀ ਤੇ ਵਾਪਸ ਹਵਾਈ ਜਹਾਜ਼ ਚੜ੍ਹਨ ਲੱਗਿਆ। ਉੱਥੇ ਇੱਕ ਕਮਰਾ ਹੁੰਦਾ ਜਿੱਥੇ ਵੀਆਈਪੀ ਨੂੰ ਜਹਾਜ਼ ਚੜ੍ਹਨ ਤੋਂ ਪਹਿਲੇ ਬਿਠਾ ਦਿੰਦੇ ਆ ਕਿ ਹਲੇ ਘੰਟਾ ਜਹਾਜ਼ ਚੜ੍ਹਨਾ, ਦੋ ਘੰਟੇ ਤੁਸੀਂ ਆਰਾਮ ਕਰੋ। ਉੱਥੇ ਐ ਅੰਗਰੇਜ਼ੀ ਬੋਤਲਾਂ ਸਾਰੀਆਂ ਸ਼ਰਾਬਾਂ ਦੀਆਂ ਪਈਆਂ ਸੀ, ਐ ਉੱਥੇ ਕੰਧ ਤੇ ਲੱਗੀਆਂ। ਉਹ ਮੈਨੂੰ ਜਿਹੜਾ ਐਸਪੀ ਨਾਲ ਗਿਆ ਸੀ, ਉਹ ਦੱਸ ਰਿਹਾ ਸੀ ਤੇ ਜਦੋਂ ਬੋਤਲ ਦੇਖਦੇ ਤੇ ਇਹਦਾ ਹੋਸ਼ ਉੱਡ ਜਾਂਦੇ ਆ। ਤੇ ਇਹਨੇ ਕੀ ਕੀਤਾ ਇਹਨੇ ਕੀ ਕੀਤਾ ਕਿ ਬੋਤਲ ਲਿਆਓ, ਖੋਲੀ, ਉੱਥੇ ਹੀ ਕਮਰੇ 'ਚ ਹੀ ਡੱਕ ਡੱਕ ਗਿਆ। ਹੁਣ ਤੁਸੀਂ ਕਿਸੇ ਦੂਜੇ ਮੁਲਕ 'ਚੋਂ ਉੱਥੇ ਤੁਸੀਂ ਸ਼ਰਾਬੀ ਹੋ ਗਏ। ਜਦੋਂ ਆਪਣੇ ਮੁਲਕ ਦਾ ਮੰਤਰੀ ਜਾਂਦਾ, ਆਪਣੇ ਮੁਲਕ ਦੀ ਇੱਜ਼ਤ ਨਾਲ ਲੈ ਕੇ ਜਾਂਦਾ ਕਿ ਐ ਨਹੀਂ ਦਿਖਾਉਂਦੇ। ਹੁਣ ਜਦੋਂ ਉਹਨੂੰ ਚੱਕ ਜਹਾਜ਼ ਤਾਂ ਚੱਲਣ ਵਾਲਾ ਹੋ ਗਿਆ ਤੇ ਅਫਸਰ ਨਾਲ ਇਹਨੇ ਇੱਕ ਨੇ ਇੱਥੋਂ ਬਾਂਹ ਫੜੀ, ਇੱਕ ਨੇ ਦੂਜੇ ਨੂੰ ਬਾਂਹ ਫੜੀ ਤੇ ਉਹਨੂੰ ਜਹਾਜ਼ ਤੇ ਲੈ ਗਏ। ਉਸੇ ਹੀ ਜਹਾਜ਼ ਤੇ ਮੇਰਾ ਇੱਕ ਦੋਸਤ ਪਹਿਲੀ ਸੀਟ ਤੇ ਬੈਠਾ ਸੀ, ਉਹ ਰਾਜਸਥਾਨ ਦਾ ਹੈ, ਮੇਰੇ ਨਾਲ ਪੜ੍ਹਿਆ। ਉਹਨੇ ਮੈਨੂੰ ਸਭ ਤੋਂ ਪਹਿਲੇ ਕਹਾਣੀ ਮੈਨੂੰ ਦੱਸੀ ਤੇ ਮੈਂ ਸੀ ਪਹਿਲੇ ਜਿਹਨੇ ਪਬਲਿਕ ਨੂੰ ਦੱਸੀ ਉਹ। ਉਹ ਕਹਿੰਦਾ ਜਦੋਂ ਆਇਆ, ਫੜ ਫੜ ਕੇ ਲਿਆਇਆ ਤੇ ਪਹਿਲੀ ਸੀਟ ਤੇ ਕੋਈ ਕੋਈ ਗੋਰੀ ਮੇਮ ਸੀ, ਉਹ ਬੈਠੀ ਸੀ ਕਿਉਂਕਿ ਸੀਟ ਤੇ ਉੱਤੇ, ਉਹਦੇ ਉੱਤੇ ਆ ਕੇ ਡਿੱਗ ਪਿਆ। ਫਿਰ ਇਹਨੇ ਉਹ ਚੱਕਿਆ, ਉਹ ਜਿਹੜੇ ਨਾਲ ਦੋ ਪੁਲਿਸ ਵਾਲੇ ਸੀ, ਨਾਲ ਪੰਜਾਬ ਦੇ ਪੁਲਿਸ ਵਾਲੇ ਗਏ ਸੀ, ਚੱਕ ਕੇ ਖੜਾ ਕੀਤਾ, ਦੂਜੀ ਸੀਟ ਤੇ ਡਿੱਗ ਪਿਆ। ਉਹ ਡਿੱਗਦਾ ਡਿੱਗਦਾ ਇਹਨੂੰ ਆਪਣੀ ਸੀਟ ਤੇ ਬਿਠਾ ਗਏ। ਆ ਸੀ ਆ ਜਿਹੜੀ ਉੱਥੋਂ ਦੀ ਏਅਰਲਾਈਨ। ਹੁਣ ਉਹ ਦੁਨੀਆ ਵਿੱਚ ਕਾਨੂੰਨ ਹੈ ਕਿ ਸ਼ਰਾਬੀ ਬੰਦੇ ਨੂੰ ਜਹਾਜ਼ ਤੇ ਨਹੀਂ ਚੜਾਉਂਦੇ, ਕਿਉਂਕਿ ਜੇ ਕੁਝ ਜਹਾਜ਼ ਦੇ ਉੱਤੇ ਹੋ ਜੇ ਫਿਰ ਜਹਾਜ਼ ਥੱਲੇ ਤਾਰਨਾ ਬਹੁਤ ਔਖਾ ਹੁੰਦਾ ਹੈ। ਏਅਰ ਹੋਸਟਸ ਸੀ ਜਿਹੜੀ, ਉਹਨੇ ਜਾ ਕੇ ਕੈਪਟਨ ਨੂੰ ਦੱਸਿਆ, ਕੈਪਟਨ ਨੂੰ ਕਿਹਾ ਕਿ ਇੱਕ ਬੰਦਾ ਹੈ, ਕਿਉਂਕਿ ਉਹ ਹਿੰਦੁਸਤਾਨ ਦੀ ਏਅਰ ਹੋਸਟਸ ਹੈ ਨਹੀਂ ਸੀ, ਉਹ ਤਾਂ ਉਹਨਾਂ ਦਾ ਜਹਾਜ਼ ਸੀ ਜਰਮਨੀ ਵਾਲਿਆਂ ਦਾ। ਉਹ ਏਅਰ ਹੋਸਟਸ ਕੈਪਟਨ ਕੋਲੇ ਗਈ ਕਿ ਇੱਕ ਸ਼ਰਾਬੀ ਆਇਆ ਬੈਠਾ ਹੈ, ਉਹਦਾ ਕਰਨਾ ਕੀ ਹੈ? ਕੈਪਟਨ ਆਇਆ, ਉਹਨੇ ਦੇਖਿਆ ਕਿ ਆਹ ਤਾਂ ਜਮਾਂ ਹੀ ਟੱਲੀ ਹੋਇਆ ਪਿਆ, ਤੇ ਕੈਪਟਨ ਕਹਿੰਦਾ ਜੀ ਇਹਨੂੰ ਉਤਾਰੋ। ਉਹ ਜਿਹੜੇ ਆਪਣੇ ਅਫਸਰ ਗਏ ਸੀ, ਕਹਿਣ ਲੱਗੇ ਕਿ ਆਹ ਤਾਂ ਜੀ ਮੁੱਖ ਮੰਤਰੀ ਹੈ, ਪੰਜਾਬ ਸੂਬਾ ਹੈ ਹਿੰਦੁਸਤਾਨ ਦਾ, ਉਹਦਾ ਮੁੱਖ ਮੰਤਰੀ ਹੈ। ਉਹ ਕਹਿੰਦਾ ਭਾਵੇਂ ਸੰਤਰੀ ਹੋਏ, ਮੁੱਖ ਮੰਤਰੀ ਹੋਏ, ਸਾਡਾ ਦੁਨੀਆ ਦਾ ਕਾਨੂੰਨ, ਅਸੀਂ ਨਹੀਂ ਚੜਾ ਸਕਦੇ। ਤੇ ਉਹਨੂੰ ਉਤਾਰਿਆ, ਲਾਹ ਕੇ ਸਿੱਟ ਕੱਢਿਆ ਉਹਨੂੰ ਜਹਾਜ਼ ਤੋਂ। ਯਾਰ ਆਹ ਮੁੱਖ ਮੰਤਰੀ।
ਹੁਣ ਮੈਂ ਇੰਸਪੈਕਟਰ ਸਾਹਿਬ ਤੁਸੀਂ ਹੋ ਆਪ ਖੜੇ ਹੋ, ਹੁਣ ਇਹਨਾਂ ਨੂੰ ਪੁੱਛ ਲਓ। ਆਹ ਦੇਖੋ, ਕੋਈ ਸ਼ਰਾਬ ਪੀ ਕੇ ਸਕੂਟਰ ਤੇ ਜਾਂਦਾ ਨਾ, ਮਿੰਟ 'ਚ ਫੜ ਲੈਂਦੇ ਆ। ਕੋਈ ਟਰੈਕਟਰ ਚਲਾਉਂਦਾ, ਗੱਡੀ ਜਾਂਦਾ, ਮਿੰਟ 'ਚ ਲਾਹ ਲੈਂਦੇ ਆ, ਨਾਲੇ ਦੋ ਥੱਪੜ ਮਾਰਦੇ ਆ। ਇੰਸਪੈਕਟਰ ਸਾਹਿਬ, ਤੁਹਾਡਾ ਮੁੱਖ ਮੰਤਰੀ ਸੂਬੇ ਦਾ ਬੋਤਲ ਪੀ ਕੇ ਰੋਜ਼ ਪੰਜਾਬ ਨੂੰ ਚਲਾਉਂਦਾ ਹੈ, ਉਹਨੂੰ ਕਿਉਂ ਨਹੀਂ ਫੜ ਕੇ ਅੰਦਰ ਕਰਦੇ? ਮੈਂ ਕਹਿੰਦਾ ਭਾਵੇਂ ਕਿਸੇ ਟਾਈਮ ਦੇ ਮੂੰਹ 'ਚੋਂ ਮਸ਼ੀਨ ਜੀ ਪਾ ਦਿਓ, ਐ ਪੂਰੀ ਫੁੱਲ ਹੋਊਗੀ ਦਾਰੂ ਦੀ। ਹੁਣ ਧੂਰੀ ਵਾਲਿਓ, ਇੱਕ ਇੱਕ ਗੱਲ ਤੁਹਾਨੂੰ ਧੂਰੀ ਵਾਲਿਆਂ ਨੂੰ, ਸੰਗਰੂਰ ਵਾਲਿਆਂ ਨੂੰ ਫਾਇਦਾ ਹੋ ਗਿਆ, ਤੁਹਾਡੇ ਕੋਲੇ ਇੱਕ ਨਹੀਂ ਮੁੱਖ ਮੰਤਰੀ, ਤੁਹਾਡੇ ਕੋਲੇ ਚਾਰ ਮੁੱਖ ਮੰਤਰੀ ਹੈ, ਚਾਰ। ਤੁਹਾਨੂੰ ਤਾਂ ਖੁਸ਼ੀ ਹੋਣੀ ਚਾਹੀਦੀ ਹੈ। ਇੱਕ ਤਾਂ ਭਗਵੰਤ ਮਾਨ ਹੈ, ਇੱਕ ਉਹਦੀ ਘਰ ਵਾਲੀ ਬਣ ਗਈ ਮੁੱਖ ਮੰਤਰੀ, ਇੱਕ ਮਾਂ, ਇੱਕ ਉਹਦੀ ਭੈਣ, ਤੇ ਅੱਧਾ ਮੁੱਖ ਮੰਤਰੀ ਉਹ ਪੀਏ ਜੇ ਜੋ ਠੱਗ ਜੇ ਦੋ ਹੈਗੇ ਦੇ। ਤੁਸੀਂ ਦੇਖ ਲਓ ਮਾਂ ਨੂੰ ਜਾਂਦੇ ਅੱਗੇ ਐਸਐਸਪੀ, ਪਿੱਛੇ ਐਸਐਸਪੀ, ਪੁਲਿਸ ਅੱਗੇ ਪਿੱਛੇ ਹੁੱਟਰ ਮਾਰਦਾ, ਲੋਕੀ ਪਾਸੇ ਹਟ ਜਾਂਦੇ, ਪਤਾ ਨਹੀਂ ਕਿਹੜਾ ਆਇਆ, ਕਹਿੰਦੇ ਮਾਤਾ ਜੀ ਚੱਲੇ ਆ। ਦੁਕਾਨਾਂ ਖੋਲੀ ਬੈਠੇ ਆ ਸਾਰਿਆਂ ਨੇ ਅਲੱਗ-ਅਲੱਗ। ਜਿਹੜਾ ਦੋ ਹਜ਼ਾਰ ਦਾ ਬੂਟ ਪਾਉਂਦਾ ਸੀ ਢਾਈ ਢਾਈ ਲੱਖ ਦਾ ਪਾਉਣ ਲੱਗ ਗਿਆ। ਹੁਣ ਆਹ ਆਮ ਆਦਮੀ ਪਾਰਟੀ ਹੈ ਜਿਹੜੇ ਕਹਿੰਦੇ ਕੀ ਸੀ, ਮਾਤਾ ਜੀ ਤੁਹਾਨੂੰ ਹਜ਼ਾਰ ਰੁਪਇਆ ਆਇਆ ਕਿ ਨਹੀਂ? ਨਹੀਂ, ਮੈਂ ਤੁਹਾਨੂੰ ਸਹੀ ਦੱਸਾਂ, ਤੁਹਾਡੇ ਐਮਐਲਏ ਦੇ ਘਰੇ ਇਹਨਾਂ ਨੇ ਬੋਰੀਆਂ ਭੇਜਤੀਆਂ ਹਜ਼ਾਰ ਰੁਪਏ ਦੀ, ਜਾ ਕੇ ਲੈ ਆਓ। ਉਹਨਾਂ ਦੇ ਘਰੇ ਪਿਆ ਪੈਸਾ ਤੁਹਾਡਾ, ਉਹ ਆਪ ਹੀ ਰੱਖੀ ਬੈਠੇ, ਜਾ ਕੇ ਲੈ ਕੇ ਆਓ। ਹੁਣ ਤਾਂ ਪੱਚੀ ਹਜ਼ਾਰ ਰੁਪਇਆ ਹੋ ਗਿਆ, ਪੱਚੀ ਹਜ਼ਾਰ ਤੁਹਾਡਾ, ਪੱਚੀ ਸੌ ਬੁਢਾਪਾ ਪੈਨਸ਼ਨ ਕਰ ਦੋਗੇ, ਬਾਈ ਫਸਲਾਂ ਤੇ ਚੁਟਕੀ ਨਾਲ ਐਮਐਸਪੀ ਦੇ ਦਾਂਗੇ। ਕਿੰਨੀ ਠੱਗੀ ਮਾਰੀ ਤੁਹਾਡੇ ਨਾਲ। ਮੈਂ ਤਾਂ ਪਹਿਲੇ ਵੀ ਕਿਹਾ ਸੀ, ਆ ਆਮ ਆਦਮੀ ਫਾੜੀ ਪਾਰਟੀ ਖੜੀ ਕੀਤੀ ਮਲੰਗਾਂ ਨੇ। ਤੁਹਾਨੂੰ ਪਤਾ ਹੈ ਪਿੰਡ 'ਚ ਦੋ ਚਾਰ ਮਲੰਗ ਹੁੰਦੇ ਆ ਵਿਹਲੇ ਜਿਹੇ, ਜਿਹੜੇ ਕੋਈ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦਾ। ਉਹ ਜਿਹੜੇ ਮਲੰਗ ਹੁੰਦੇ ਆ, ਜਿਹਨੂੰ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦਾ, ਉਹਨਾਂ ਕੋਲੇ ਫੋਨ ਜੇ ਹੁੰਦੇ, ਜੋ ਅਕਾਲੀ ਦਲ ਨੂੰ ਗਾਲਾਂ ਕੱਢ ਕੱਢ ਕੇ ਲੋਕਾਂ ਦਾ ਮਾਹੌਲ ਬਣਾਤਾ। ਤੇ ਹੁਣ ਸਭ ਤੋਂ ਵੱਡਾ ਮਲੰਗ ਤਾਂ ਚੀਫ ਮਿਨਿਸਟਰ ਆਪ ਹੈ। ਇਹ ਤੋਂ ਘਟੀਆ ਬੰਦਾ ਕੋਈ ਹੋ ਨਹੀਂ ਸਕਦਾ। ਲੁੱਟਣ ਤੇ ਲੱਗੇ ਆ। ਹੁਣੀ ਇਲੈਕਸ਼ਨ ਦੇ ਬਹਾਨੇ ਮੇਰੇ ਕੋਲੇ ਬਿਲਡਰ ਆਏ, ਰੀਅਲ ਸਟੇਟ ਵਾਲੇ ਆਏ, ਕਹਿੰਦਾ ਸਾਨੂੰ ਸਾਰਿਆਂ ਨੂੰ ਬੁਲਾਇਆ, ਕਿਹਾ ਕਿ ਪੰਜ ਪੰਜ ਕਰੋੜ ਰੁਪਇਆ ਮੈਨੂੰ ਦਿਓ ਇਲੈਕਸ਼ਨ ਦੇ ਬਹਾਨੇ। ਪੰਜ ਡੇਢ ਸੌ ਬੰਦੇ ਤੋਂ ਪੰਜ ਪੰਜ ਕਰੋੜ ਲੈ ਗਏ, ਦੇਖ ਲਓ ਕਿੰਨਾ ਪੈਸਾ ਇਕੱਠਾ ਹੋਇਆ। ਤੇ ਪੋਸਟਰ ਮੈਨੂੰ ਦਿਖਦੇ ਨਹੀਂ ਕਿੱਥੇ ਇਲੈਕਸ਼ਨ ਚ ਲੈ, ਜੇਲ੍ਹ ਚ ਲੈ ਗਏ ਸਾਰੇ। ਇਹਨਾਂ ਦੇ ਜਿਹੜੇ ਮੰਤਰੀ ਹੈ, ਇਹਨਾਂ ਦੇ ਜਿਹੜੇ ਐਮਐਲਏ ਹੈ, ਉਹਨਾਂ ਨੂੰ ਪਤਾ ਕਿ ਅੱਗੇ ਤਾਂ ਅਸੀਂ ਬਣਨਾ ਨਹੀਂ, ਉਹਨਾਂ ਨੂੰ ਪਤਾ ਛਿੱਤਰ ਪੈਣੇ ਹੀ ਪੈਣੇ ਆ, ਤੇ ਹੁਣ ਤਾਂ ਇਕੱਲੇ ਲੁੱਟਣ ਤੇ ਲੱਗੇ ਆ। ਆ ਜਿਹੜਾ ਨਸ਼ਾ ਘਰ ਘਰ ਹੋ ਗਿਆ, ਆ ਕਾਰਨ ਹੀ ਆ। ਇਹਨਾਂ ਦੇ ਐਮਐਲਏ ਨੇ ਮੈਨੂੰ ਐਸਐਸਪੀ ਦੱਸ ਰਹੇ ਸੀ, ਇਹਨਾਂ ਦੇ ਐਮਐਲਏ ਨੇ ਆ ਵੇਚਣ ਵਾਲੇ ਨਸ਼ੇ ਵਾਲਿਆਂ ਤੋਂ ਮਹੀਨਾ ਬੰਨ ਲਿਆ ਤੇ ਪੁਲਿਸ ਨੂੰ ਕਹਿੰਦਾ ਇਹਨਾਂ ਨੂੰ ਹੱਥ ਨਹੀਂ ਲਾਉਣਾ, ਖੁੱਲਾ ਕਰਤਾ।
ਧੂਰੀਓਂ ਜਿੰਨਾ ਮਰਜ਼ੀ ਲੈ ਲਓ ਜੀ, ਧੂਰੀਓਂ ਹੋਣੀ
ਹਾਂ, ਧੂਰੀ ਕਹਿੰਦੇ, ਧੂਰੀਆਂ ਜਦੋਂ ਮਰਜ਼ੀ ਲੈ ਲਓ।
ਜਿੰਨਾ ਮਰਜ਼ੀ
ਮੈਂ ਲੈ ਭਗਵੰਤ ਮਾਨ ਦੇ ਘਰੇ ਹੀ ਠੇਕਾ ਉਹ ਲੱਗਿਆ ਹੋਣਾ ਇੰਨਾ। ਹੁਣ ਇਹ ਜੇ ਇਹ ਜੇ ਲੋਕ, ਇਹ ਜਿਹਾ ਪੰਜਾਬ ਆਪਾਂ ਦੇਤਾ। ਮੈਂ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਯਾਰ, ਅਕਾਲੀ ਦਲ ਤੁਹਾਡੀ ਪਾਰਟੀ ਹੈ, ਮਾਂ ਤੁਹਾਡੀ ਮਾਂ ਪਾਰਟੀ ਹੈ, ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੀ ਬਣਾਈ ਪਾਰਟੀ ਹੈ। ਆ ਜਿਹੜੀ ਪਾਰਟੀ ਹੈ ਕੌਮ ਦੀ, ਤੁਹਾਡੀ ਸਾਰਿਆਂ ਦੀ ਫੌਜ ਹੈ। ਆਹੀ ਪਾਰਟੀ ਹੈ ਜਿਨ੍ਹਾਂ ਨੇ ਕਿਸਾਨਾਂ ਨੂੰ ਖੜਾ ਕੀਤਾ ਹੈ, ਤੁਹਾਡੇ ਟਰੈਕਟਰਾਂ ਦੇ ਟੈਕਸ ਮਾਫ ਕੀਤੇ ਹੈ, ਤੁਹਾਨੂੰ ਟਿਊਬਵੈੱਲ ਕਨੈਕਸ਼ਨ ਦਿੱਤੇ ਹੈ, ਟਿਊਬਵੈੱਲ 'ਚ ਮੁਫਤ ਬਿਜਲੀ ਦਿੱਤੀ ਹੈ, ਤੁਹਾਡੇ ਪੱਕੇ ਖਾਲੇ ਬਣਾਏ ਹੈ, ਅੰਡਰਗਰਾਉਂਡ ਪਾਈਪਾਂ ਪਾਈਆਂ, ਜਿੰਨੀਆਂ ਕੱਸੀਆਂ ਨਹਿਰਾਂ ਬਣਾਉਣ ਵਾਲਾ ਅਕਾਲੀ ਦਲ ਹੈ। ਆ ਜਿਹੜੀਆਂ ਮੰਡੀਆਂ 'ਚ ਬੈਠੇ ਹੋ, ਉਹ ਬਣਾਉਣ ਵਾਲਾ ਅਕਾਲੀ ਦਲ ਹੈ। ਕਣਕ ਤੇ ਝੋਨੇ ਨੂੰ ਐਮਐਸਪੀ ਲਿਆਉਣ ਵਾਲਾ ਅਕਾਲੀ ਦਲ ਹੈ ਤੇ ਗਰੀਬ ਨੂੰ ਆਟਾ ਦਾਲ ਦੇਣ ਵਾਲਾ ਅਕਾਲੀ ਦਲ ਸੀ, ਸ਼ਗਨ ਸ਼ੁਰੂ ਕਰਨ ਵਾਲਾ ਅਕਾਲੀ ਦਲ ਸੀ, ਪੈਨਸ਼ਨਾਂ ਦੇਣ ਵਾਲਾ ਅਕਾਲੀ ਦਲ ਸੀ, ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਉਣ ਵਾਲਾ ਅਕਾਲੀ ਦਲ ਸੀ, ਸਰਕਾਰੀ ਹਸਪਤਾਲਾਂ 'ਚ ਦਵਾ ਮੁਫਤ ਦਵਾਈ ਖਾਨੇ ਖੋਲ੍ਹਣ ਵਾਲਾ ਅਕਾਲੀ ਦਲ ਸੀ, ਨੌਜਵਾਨਾਂ ਨੂੰ ਜਿੰਮ ਦੇਣ ਵਾਲਾ ਅਕਾਲੀ ਦਲ ਸੀ, ਖੇਡਾਂ ਦਾ ਸਮਾਨ ਦੇਣ ਵਾਲਾ ਅਕਾਲੀ ਦਲ ਸੀ, ਕਬੱਡੀ ਨੂੰ ਦੁਨੀਆ ਦੇ ਨਕਸ਼ੇ 'ਚ ਪਹੁੰਚਾਉਣ ਵਾਲਾ ਅਕਾਲੀ ਦਲ ਸੀ, ਥੋੜੇ ਪਸ਼ੂਆਂ ਦੇ ਮੇਲੇ ਕਰਾਉਣ ਵਾਲਾ ਅਕਾਲੀ ਦਲ ਸੀ, ਘੋੜਿਆਂ ਦੇ ਮੇਲੇ ਕਰਾਉਣ ਵਾਲਾ ਅਕਾਲੀ ਦਲ ਸੀ, ਆ ਸੜਕਾਂ ਬਣਾਉਣ ਵਾਲਾ। ਆ ਧੂਰੀ ਤੋਂ ਤੁਸੀਂ ਅੰਮ੍ਰਿਤਸਰ ਚਲੇ ਜਾਓ, ਗੁਰੂ ਦੀ ਨਗਰੀ, ਬਠਿੰਡੇ ਚਲੇ ਜਾਓ, ਤੁਸੀਂ ਜਿੱਥੇ ਮਰਜ਼ੀ ਚਲੇ ਜਾਓ, ਸੜਕਾਂ ਦੇਖੋ ਚਾਰ ਛੇ ਲੇਨ ਦੀ, ਅਮਰੀਕਾ ਕੈਨੇਡਾ ਵਰਗੀਆਂ ਸੜਕਾਂ ਬਣਾਉਣ ਵਾਲਾ ਅਕਾਲੀ ਦਲ ਹੈ।
ਦੂਜੀ ਗੱਲ, ਤੁਸੀਂ ਯਾਦ ਕਰੋ ਕਿਵੇਂ ਅਕਾਲੀ ਸਰਕਾਰ ਆਉਣ ਤੋਂ ਪਹਿਲੇ ਕਿਵੇਂ ਪੱਖੇ ਗਰਮੀ ਝੱਲਦੇ ਹੁੰਦੇ ਸੀ, ਝੱਲਦੇ ਹੁੰਦੇ ਸੀ ਕਿ ਨਹੀਂ? ਆ ਥਰਮਲ ਪਲਾਂਟ ਬਣਾ ਕੇ ਬਿਜਲੀ ਦੇਣ ਵਾਲਾ ਅਕਾਲੀ ਦਲ ਹੈ, ਸਰਪਲਸ ਕਰਨ ਵਾਲਾ ਅਕਾਲੀ ਦਲ ਹੈ, ਆਪਣੇ ਇੱਥੇ ਏਅਰਪੋਰਟ ਬਣਾਉਣ ਵਾਲਾ ਅਕਾਲੀ ਦਲ ਹੈ, ਇੰਡਸਟਰੀਆਂ ਲਿਆਉਣ ਵਾਲਾ ਅਕਾਲੀ ਦਲ, ਰਿਫਾਈਨਰੀ ਲਿਆਉਣ ਵਾਲਾ ਅਕਾਲੀ ਦਲ ਹੈ। ਮੈਨੂੰ ਇੱਕ ਏਮਜ਼ ਵਰਗੇ ਹਸਪਤਾਲ ਲਿਆਉਣ ਵਾਲਾ ਅਕਾਲੀ ਦਲ। ਇੱਕ ਨਿਸ਼ਾਨੀ, ਇੱਕ ਨਿਸ਼ਾਨੀ ਮੈਨੂੰ ਕਾਂਗਰਸ ਦੀ ਦੱਸ ਦਿਓ, ਇੱਕ ਇੱਕ ਨਿਸ਼ਾਨੀ ਝਾੜੂ ਵਾਲੇ ਦੀ, ਇੱਕ ਨਿਸ਼ਾਨੀ। ਤੁਹਾਡੇ ਤਾਂ ਅੱਜ ਮੁੱਖ ਮੰਤਰੀ ਦਾ ਹਲਕਾ ਨਵੀਂ ਸ਼ੂਗਰ ਮਿਲ ਲਾਉਣ ਤੋਂ ਬਜਾਏ ਉਹਨੇ ਤਾਂ ਪੁਰਾਣੀ ਹੀ ਬੰਦ ਕਰਾ ਦਿੱਤੀ। ਆ ਮੈਨੂੰ ਕਹਿ ਰਹੇ ਸੀ ਝੁੰਦਾ ਸਾਹਿਬ ਨੂੰ ਕਿ ਐਮਪੀ ਬਣਾ ਦਿਓ, ਸਾਡਾ ਪੁਲ ਬਣਾ ਦਿਓ। ਮੈਂ ਕਹਿੰਦਾ ਇੱਕ ਪਾਸੇ ਮੁੱਖ ਮੰਤਰੀ ਹੈ, ਝੁੰਦਾ ਸਾਹਿਬ ਨੂੰ ਬਣਾ ਲਓ, ਅਸੀਂ ਬਣਾ ਕੇ ਦੇਵਾਂਗੇ ਤੁਹਾਡੇ ਉੱਥੇ ਫਲਾਈਓਵਰ। ਆਹ ਤਾਂ ਹਾਲਾਤ ਹੈ ਇੱਥੇ। ਹੁਣ ਤੁਹਾਨੂੰ ਪਤਾ ਹੀ ਹੈ ਆ ਆਮ ਆਦਮੀ ਪਾਰਟੀ ਨੇ ਕਰ ਕੀ ਰਹੀ ਹੈ, ਇੱਕ ਹਜ਼ਾਰ ਕਰੋੜ ਰੁਪਇਆ ਇਸ਼ਤਿਹਾਰਾਂ ਤੇ ਲਾਇਆ। ਤੁਸੀਂ ਨਾਗਾਲੈਂਡ ਚਲੇ ਜਾਓ, ਉੱਥੇ ਭਗਵੰਤ ਮਾਨ ਤੇ ਕੇਜਰੀਵਾਲ ਦੀ ਫੋਟੋ ਦੇਖੋਗੇ, ਪੰਜਾਬ ਦੇ ਖਜ਼ਾਨੇ ਚੋਂ ਪੈਸਾ ਦਿੱਤਾ ਹੋਊਗਾ। ਤੁਸੀਂ ਮੱਧ ਪ੍ਰਦੇਸ਼ ਚਲੇ ਜਾਓ, ਉੱਥੇ ਪ੍ਰਚਾਰ ਆਪਣੇ ਪੈਸੇ ਨਾਲ। ਇੱਥੇ ਤਾਂ ਕਹਿੰਦੇ ਕਣਕ ਅਸੀਂ ਦੇ ਨਹੀਂ ਸਕਦੇ, ਸਾਡੇ ਕੋਲ ਪੈਸਾ ਹੈ ਨਹੀਂ, ਦਾਲਾਂ ਦੇ ਨਹੀਂ ਸਕਦੇ, ਪੈਸਾ ਹੈ ਨਹੀਂ। ਆਪਣੀ ਸ਼ਕਲ ਦਿਖਾਉਣ ਵਾਸਤੇ ਤਾਂ ਹਜ਼ਾਰ ਕਰੋੜ ਲਈ ਬੈਠਾ। ਹਜ਼ਾਰ ਕਰੋੜ ਬੰਦ ਕਰਾ ਦਿਓ ਤੇ ਆਪਣੇ ਆਪ ਆਟਾ ਦਾਲ ਆ ਜਾਊਗਾ, ਸ਼ਗਨ ਆ ਜਾਊ, ਪੈਨਸ਼ਨ ਆ ਜਾਊਗੀ। ਆ ਜਿਹੜੇ ਮੁਲਾਜ਼ਮ ਹੈ, ਇਹਨਾਂ ਨੂੰ ਪਹਿਲੀ ਵਾਰ ਹੋਇਆ ਪੱਚੀ ਤਰੀਕ ਨੂੰ ਤਨਖਾਹ ਮਿਲੀ ਹੈ ਜਿਹੜੀ ਪਹਿਲੀ ਤਰੀਕ ਨੂੰ ਮਿਲਦੀ ਸੀ। ਮੱਲਾ ਜਾਇਜ਼ਾ ਹਾਲਾਤ ਕਰਤਾ, ਦੋ ਸਾਲਾਂ ਅਗਲੇ ਸਾਲ ਡੇਢ ਸਾਲ ਦੇ ਅੰਦਰ ਤਨਖਾਹਾਂ ਨਹੀਂ ਮਿਲਣੀਆਂ। ਕਰਜ਼ਾ ਰੋਜ਼ ਕਰਜ਼ਾ ਲਈ ਜਾਂਦੇ ਆ। ਜਹਾਜ਼ ਰੱਖਿਆ ਜਿਹਨੂੰ ਡੇਢ ਸੌ ਕਰੋੜ ਰੁਪਇਆ ਸਾਲ ਦਾ ਉਹ ਦਿੰਦੇ ਆ ਕੇਜਰੀਵਾਲ ਨੂੰ ਘੁੰਮਣ ਵਾਸਤੇ। ਜੇ ਤੁਹਾਡੀ ਕੋਈ ਧਰਮਸ਼ਾਲਾ ਹੋਏ, ਉਦਘਾਟਨ ਕਰਨਾ ਹੋਏ, ਕੇਜਰੀਵਾਲ ਨੂੰ ਬੁਲਾਉਂਦੇ ਆ। ਤੁਸੀਂ ਦੇਖਿਆ ਮੁੱਖ ਮੰਤਰੀ ਆਪ ਕਿਹਦਾ ਉਦਘਾਟਨ ਕਰਦਾ? ਇੱਕ ਇੱਕ ਚੀਜ਼ ਨੂੰ ਕੇਜਰੀਵਾਲ। ਖਾਲਸਾ ਜੀ, ਆਪਾਂ ਮੁੱਖ ਮੰਤਰੀ ਆਪਣੇ ਸੂਬੇ ਦਾ ਬਣਾਉਣ ਵਾਸਤੇ ਵੋਟਾਂ ਪਾਈਆਂ ਸੀ, ਦਿੱਲੀ ਵਾਲੇ ਕੇਜਰੀਵਾਲ ਨੂੰ ਨਹੀਂ। ਜਿੰਨੇ ਐਮਪੀ ਹੈ ਸਾਰੇ ਬਾਹਰ ਦੇ ਹੈ, ਜਿੰਨੇ ਵੱਡੇ ਵੱਡੇ ਅਫਸਰ ਮਹਿਕਮੇ ਦੇ ਚੇਅਰਮੈਨ ਹੈ ਸਾਰੇ ਦਿੱਲੀ ਵਾਲੇ ਲਾਏ ਬੈਠੇ ਆ। ਅੱਜ ਪੰਜਾਬ ਪੰਜਾਬੀਆਂ ਦਾ ਨਹੀਂ ਰਿਹਾ, ਆ ਦਿੱਲੀ ਵਾਲੇ ਕੰਟਰੋਲ ਕਰ ਰਹੇ ਆ।
ਮੈਂ ਬੇਨਤੀ ਕਰਦਾ, ਤੁਸੀਂ ਦਸ ਸਾਲ ਆਪਾਂ ਆਪਣੇ ਖਰਾਬ ਕਰ ਲਏ। ਜਿਵੇਂ ਆਪਾਂ ਚੱਲੇ ਸੀ, ਦਸ ਸਾਲ ਬਾਦਲ ਸਾਹਿਬ ਮੁੱਖ ਮੰਤਰੀ ਸੀ, ਕਿੰਨੀ ਸਪੀਡ ਨਾਲ ਕੰਮ ਚੱਲ ਰਿਹਾ ਸੀ। ਕਿਤੇ ਸੜਕਾਂ ਬਣੀ ਜਾਂਦੀਆਂ, ਕਿਤੇ ਸਕੂਲ ਬਣੀ ਜਾਂਦੇ ਸੀ, ਕਿਤੇ ਹਸਪਤਾਲ ਬਣੀ ਜਾਂਦੇ ਸੀ। ਤੁਹਾਨੂੰ ਕੋਈ ਤਕਲੀਫ ਆਉਂਦੀ, ਨਾਲ ਦੇ ਨਾਲ ਪੂਰੀ ਹੁੰਦੀ ਸੀ। ਆਪਾਂ ਹੀ ਬ੍ਰੇਕਾਂ ਲਾਤੀਆਂ, ਗੱਲਾਂ 'ਚ ਆ ਗਏ। ਆਪਣੇ ਤੋਂ ਸਿਆਣੇ ਗੁਜਰਾਤੀ ਹੈ। ਹੁਣ ਗੁਜਰਾਤ ਚਲੇ ਜਾਓ, ਚਾਲੀ ਸਾਲ ਹੋ ਗਏ, ਜਿੰਨੀਆਂ ਵੀ ਵੋਟਾਂ ਆਈਆਂ ਉਹਨਾਂ ਇਕੱਲੇ ਮੋਦੀ ਨੂੰ ਪਾਉਂਦੇ ਆ, ਹੋਰ ਕਿਸੇ ਨੂੰ ਪਾਉਂਦੇ ਹੀ ਨਹੀਂ। ਆਹ ਵੀ ਝਾੜੂ ਵਾਲੇ ਗਏ ਸੀ ਉੱਥੇ ਠੱਗੀ ਮਾਰਨ, ਪਰ ਵੜਨ ਨਹੀਂ ਦਿੱਤਾ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜੋ ਕੁਝ ਸਾਡੇ ਕੋਲੇ ਗੁਜਰਾਤ ਬਣਿਆ ਮੋਦੀ ਕਰਕੇ ਬਣਿਆ। ਆਪਾਂ ਨੂੰ ਵੀ ਪਤਾ, ਤੁਹਾਡੇ ਦਿਲ 'ਚ ਹੱਥ ਰੱਖ ਕੇ ਦੇਖੋ, ਜੋ ਕੁਝ ਇੱਥੇ ਬਣਿਆ ਅਕਾਲੀ ਦਲ ਨੇ ਬਣਾਇਆ। ਪਰ ਆਪਾਂ ਤਜਰਬੇ ਕਰਨ ਨੂੰ ਹਟਦੇ ਨਹੀਂ। ਐਤਕੀਂ ਇਹਨੂੰ ਦੇ ਦਿਓ, ਇੱਕ ਮੌਕਾ ਇਹਨੂੰ ਦੇ ਦਿਓ। ਹੱਥ ਜੋੜ ਕੇ ਕਰਦਾ, ਹੋਰ ਤਾਂ ਨਹੀਂ ਕੋਈ ਆਊਗਾ ਮੌਕੇ ਵਾਲਾ ਹੈ? ਹੋਰ ਤਾਂ ਨਹੀਂ ਆਉਂਦਾ? ਕਿਉਂਕਿ ਇੱਕ ਤਿਆਰ ਹੋਇਆ ਬੈਠਾ ਮੈਨੂੰ ਲੱਗਦਾ, ਉਹ ਰੱਖੀ ਹੈ ਨਵਜੋਤ ਸਿੱਧੂ, ਉਹ ਵੀ ਆਊਗਾ ਮੈਨੂੰ ਲੱਗਦਾ ਪੁੱਛਣ ਤੁਹਾਡੇ ਕੋਲੇ। ਮੈਂ ਤੁਹਾਨੂੰ ਇੱਕ ਬੇਨਤੀ ਕਰਾਂ, ਜੇ ਤੁਸੀਂ ਬਚਣਾ ਹੈ, ਪਹਿਲੀ ਗੱਲ ਬੀਬੀ ਜੀ ਤੁਹਾਨੂੰ ਬੇਨਤੀ ਕਰਦਾ, ਘਰੇ ਜਿੰਨੇ ਝਾੜੂ ਹਨ ਉਹਨਾਂ ਨੂੰ ਅੱਗ ਜਾ ਕੇ ਲਾ ਦਿਓ। ਪਹਿਲੀ ਕੰਮ, ਘਰੇ ਝਾੜੂ ਨਹੀਂ ਰੱਖਣਾ। ਕਹਿੰਦੇ ਗੰਦ ਨੇ ਪਾਇਆ, ਪੋਚੇ ਲਾਉਣ ਲੱਗ ਜਾਓ, ਝਾੜੂ ਨਾ ਰੱਖੋ, ਤਾਂ ਹੀ ਬਚੂਗਾ ਪੰਜਾਬ। ਆ ਜਿਹੜਾ ਇਲੈਕਸ਼ਨ ਹੈ, ਇਸ ਕਰਕੇ ਆ ਇਲੈਕਸ਼ਨ ਇੱਕ ਪਾਸੇ ਤੁਹਾਡੀ ਫੌਜ ਹੈ, ਇਕੱਲੇ ਲੜ ਰਿਹਾ। ਮੈਨੂੰ ਕਹਿੰਦੇ ਕੋਈ ਆਇਆ ਸੁਨੇਹਾ ਸਮਝੌਤਾ ਕਰ ਲਓ, ਮੈਂ ਕਿਹਾ ਨਹੀਂ ਕਰਦਾ ਤੁਹਾਡੇ ਨਾਲ ਯਾਰ। ਮੈਨੂੰ ਮਾਣ ਆ ਆਪਣੇ ਪੰਜਾਬ ਤੇ। ਮੈਂ ਕਿਹਾ ਉਹਨਾਂ ਨੂੰ ਜੇ ਬਾਨਵੇਂ ਸੀਟਾਂ ਝਾੜੂ ਵਾਲਿਆਂ ਨੂੰ ਦੇ ਸਕਦੇ ਆ, ਸਾਨੂੰ ਤਾਂ ਕੱਲੀਆਂ ਤੇਰਾਂ ਹੀ ਚਾਹੀਦੀਆਂ, ਤੇਰਾਂ ਹੀ ਚਾਹੀਦੀਆਂ। ਦੇਖੋ ਤੁਹਾਡੇ ਅਸੀਂ ਐ, ਚੰਗੇ ਆ ਮਾੜੇ ਆ, ਪਰ ਹੈ ਤੁਹਾਡੇ ਨਾਲ। ਕਮੀਆਂ ਹੋ ਸਕਦੀਆਂ, ਗਲਤੀਆਂ ਹੋ ਸਕਦੀਆਂ, ਪਰ ਅਸੀਂ ਕਿਤੇ ਪੰਜਾਬ ਦਾ ਦਗਾ ਨਹੀਂ ਕੀਤਾ, ਨਾ ਕਰਾਂਗੇ। ਅਸੀਂ ਤੁਹਾਡੀ ਲੜਾਈ ਲੜਦੇ ਰਹੇ ਹਾਂ ਤੇ ਲੜਦੇ ਰਵਾਂਗੇ। ਸਾਡੇ ਵਾਸਤੇ ਸਾਰਾ ਕੁਝ ਪੰਜਾਬ ਹੈ। ਅਸੀਂ ਪੰਜਾਬ ਤੋਂ ਬਾਹਰ ਦੇਖਦੇ ਹੀ ਨਹੀਂ। ਤੁਹਾਡੀ ਲੜਾਈ ਲੜਦੇ ਹਾਂ, ਗਰੀਬ ਦੀ, ਕਿਸਾਨ ਦੀ, ਮਜ਼ਦੂਰ ਦੀ ਤੁਹਾਡੀ ਲੜਾਈ ਲੜਦੇ ਹਾਂ। ਆ ਦੂਜੇ ਜਿਹੜੇ ਹੈਗੇ ਉਹ ਇਕੱਲੇ ਲੁੱਟਣ ਆਉਂਦੇ ਆ। ਮੈਂ ਤੁਹਾਨੂੰ ਇੱਕ ਹੋਰ ਗੱਲ ਵੀ ਯਾਦ ਕਰਾਉਣਾ ਚਾਹਣਾ। ਪਹਿਲੀ ਜੂਨ ਚਾਲੀ ਸਾਲ ਪਹਿਲੇ ਕੀ ਹੋਇਆ ਤੁਹਾਨੂੰ ਪਤਾ ਹੈ? ਜਥੇਦਾਰ ਜੀ ਨੂੰ ਪਤਾ, ਬਾਕੀ ਨੌਜਵਾਨਾਂ ਨੂੰ ਤਾਂ ਸ਼ਾਇਦ ਭੁੱਲ ਗਏ ਹੁਣ। ਪਹਿਲੀ ਜੂਨ ਜਦੋਂ ਵੋਟਾਂ ਪੈ ਰਹੀਆਂ, ਚਾਲੀ ਸਾਲ ਪਹਿਲੇ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਕਰਾਇਆ ਸੀ। ਜੇ ਹੁਣ ਵੀ ਭੁੱਲ ਗਏ ਫਿਰ ਆਪਣਾ ਖੂਨ 'ਚ ਪਤਾ ਨਹੀਂ ਕੀ ਹੋ ਗਿਆ। ਪਹਿਲੀ ਜੂਨ ਚਾਲੀ ਸਾਲ ਪਹਿਲੇ ਆਈ ਕਾਂਗਰਸ ਪਾਰਟੀ ਨੇ ਹਜ਼ਾਰਾਂ ਤੁਹਾਡੇ ਭੈਣ ਭਰਾਵਾਂ ਦੇ, ਭਾਵੇਂ ਕਾਨਪੁਰ ਹੈ, ਨਾਗਪੁਰ ਹੈ, ਦਿੱਲੀ ਹੈ, ਬੰਬਈ ਹੈ, ਕਲਕੱਤਾ, ਜਿੱਥੇ ਸਿੱਖ ਦਿਖਦੇ ਸੀ ਉੱਥੇ ਉਹਨਾਂ ਦੇ ਗਲਾਂ 'ਚ ਟਾਇਰ ਪਾ ਕੇ ਉਹਨਾਂ ਨੂੰ ਅੱਗ ਲਾ ਦਿੰਦੇ ਸੀ। ਆਹ ਕਾਂਗਰਸ ਪਾਰਟੀ ਹੈ। ਤੇ ਹੁਣ ਆਹ ਦੇਖ ਲਓ ਤੁਸੀਂ, ਆਹ ਵੀ ਯਾਦ ਰੱਖੋ, ਐਤਕੀਂ ਕਿਸਾਨ ਦਿੱਲੀ ਜਾਣਾ ਚਾਹੁੰਦੇ ਸੀ, ਬਾਰਡਰ ਸੀਲ ਕਰਤਾ। ਕਿਵੇਂ ਹੋਇਆ ਬਾਰਡਰ ਸੀਲ? ਬਿਲਕੁਲ ਨਾਲ ਆ ਜਿਹੜਾ ਭਗਵੰਤ ਮਾਨ ਹੈ, ਆ ਬੀਜੇਪੀ ਨਾਲ ਰਲ ਗਿਆ, ਅਮਿਤ ਸ਼ਾਹ ਨਾਲ ਰਲ ਗਿਆ। ਇਸ ਇਲੈਕਸ਼ਨ ਦੇ ਬਾਅਦ ਆਮ ਆਦਮੀ ਪਾਰਟੀ ਟੁੱਟ ਕੇ ਆਮ ਆਦਮੀ ਪਾਰਟੀ ਪੰਜਾਬ ਬਣ ਰਹੀ ਹੈ। ਬੀਜੇਪੀ ਨਾਲ ਗੱਲ ਹੋ ਗਈ ਹੈ। ਜਿਵੇਂ ਮਹਾਰਾਸ਼ਟਰ ਵਿੱਚ ਸ਼ਿਵ ਸੈਨਾ ਬੀਜੇਪੀ ਨੂੰ ਤੋੜੀ, ਜਿਵੇਂ ਸ਼ਰਦ ਪਵਾਰ ਨੂੰ ਤੋੜ ਕੇ ਉਹਨੇ ਪਾਰਟੀ ਉਵੇਂ ਆ ਕਰ ਰਿਹਾ ਇਹਨਾਂ ਨੇ, ਤਾਈਓ ਇਕੱਠੇ ਬਾਰਡਰ ਸੀਲ ਕਰਤੇ। ਤੇ ਇੱਥੇ ਤੁਹਾਡੇ ਪੰਜਾਬ 'ਚ ਉਹਨਾਂ ਨੇ ਬੰਬ ਸਿੱਟੇ, ਗੋਲੀਆਂ ਮਾਰੀਆਂ ਤੇ ਆਪਣਾ ਨਾਲ ਚੁੱਪ ਕਰਕੇ ਬੰਦੇ ਪੁਲਿਸ ਬੈਠੀ ਰਹੀ। ਜੇ ਅਕਾਲੀ ਦਲ ਦੀ ਸਰਕਾਰ ਹੁੰਦੀ, ਕਿਸੇ ਦੀ ਹਿੰਮਤ ਨਹੀਂ ਕਿ ਆਪਣੇ ਧਰਤੀ ਤੇ ਕੋਈ ਐਜਾ ਕੋਈ ਬੰਬ ਵੀ ਸਿੱਟ ਜਾਂਦਾ, ਗੋਲੀ ਚਲਾਉਂਦੇ। ਆਹ ਫਰਕ ਹੈ। ਆ ਜਿੰਨੇ ਦਿੱਲੀ ਵਾਲੀਆਂ ਇਹਨਾਂ ਨੂੰ ਭਜਾ ਦਿਓ। ਮੈਂ ਤੁਹਾਨੂੰ ਜਿਵੇਂ ਇਹਨਾਂ ਨੇ ਬਾਰਡਰ ਸੀਲ ਕੀਤਾ, ਉਵੇਂ ਹੀ ਤੁਸੀਂ ਵੀ ਪਹਿਲੀ ਤਰੀਕ ਨੂੰ ਬਾਰਡਰ ਸੀਲ ਕਰ ਦਿਓ। ਦਿੱਲੀ ਵਾਲੀਆਂ ਪਾਰਟੀਆਂ ਨੂੰ ਇੱਕ ਵੋਟ ਨਹੀਂ ਪਾਉਣੀ ਤੇ ਆਪਣੀ ਖੇਤਰੀ ਪਾਰਟੀ ਨੂੰ ਪਾਉਣੀ ਹੈ। ਫੈਸਲਾ ਕਰ ਲਓ, ਪਿੰਡਾਂ ਦੇ ਪਿੰਡ ਇਕੱਠੇ ਹੋ ਜਾਓ। ਦੇਖੋ, ਸਾਰੇ ਪੰਜਾਬ ਦੀ ਦੁਨੀਆ ਦੀ ਨਿਗਾਹ ਲੱਗੀ ਪਈ ਹੈ ਸੀਟਾਂ ਤੇ, ਸਾਰੇ ਇਕੱਠੇ ਹੈ। ਆਮ ਤੁਸੀਂ ਦੇਖ ਲਓ, ਕਾਂਗਰਸ ਆਪ ਹਰਿਆਣਾ ਚਲੋ ਜੱਫੀ ਪਾਈ ਬੈਠੇ ਆ, ਚੰਡੀਗੜ੍ਹ ਜੱਫੀ ਪਾਈ ਬੈਠੇ ਆ, ਸਾਰੇ ਸੂਬਿਆਂ 'ਚ ਇਕੱਠੇ ਆ। ਇੱਥੇ ਡਰਾਮੇ ਨਾਲ ਅਲੱਗ ਹੈ, ਜਿੱਥੇ ਆਮ ਨੇ ਵੱਡਾ ਕੈਂਡੀਡੇਟ ਦਿੱਤਾ, ਮਾੜਾ ਕਾਂਗਰਸ ਨੇ ਦੇਤਾ, ਰਲ ਮਿਲ ਕੇ ਲੜੀ ਜਾਂਦੇ ਆ। ਉਹਨਾਂ ਨੂੰ ਪਤਾ ਹੈ ਕਿ ਝਾੜੂ ਵਾਲਿਆਂ ਦੀ ਇੰਨੀ ਬਦਨਾਮੀ ਹੈ, ਕਾਂਗਰਸੀ ਕਹਿੰਦੇ ਅਸੀਂ ਨਾ ਡੁੱਬ ਜਾਈਏ ਨਾਲ। ਆ ਸਾਰੀ ਸਾਜ਼ਿਸ਼ ਨਾਲ ਇਕੱਠੇ ਹੋਏ ਆ। ਇਸ ਕਰਕੇ ਮੈਂ ਬੇਨਤੀ ਕਰਦਾ, ਝੂੰਦਾ ਸਾਹਿਬ ਇੱਕ ਨੇਕ ਇਨਸਾਨ ਹੈ, ਤੁਹਾਡੇ ਵਿੱਚੋਂ ਨਿਕਲੇ ਹੈ। ਆ ਵੀ ਬਾਦਲ ਸਾਹਿਬ ਵੱਲੋਂ ਪਿੰਡ ਦੇ ਸਰਪੰਚੀ ਤੋਂ ਸ਼ੁਰੂ ਕੀਤਾ ਇਹਨੇ। ਦੇਖੋ, ਆ ਤੁਹਾਡੇ ਵਿੱਚ ਹੈ, ਇਹਨਾਂ ਨੇ ਰਹਿਣਾ ਤੁਹਾਡੇ ਵਿੱਚ ਹੈ, ਭਾਵੇਂ ਐਮਪੀ ਬਣਾ ਦਿਓ, ਭਾਵੇਂ ਕੋਈ ਬਣਾ, ਰਹਿਣਾ ਤੁਹਾਡੇ ਵਿੱਚ ਹੀ ਹੈ।
ਤਾਂ ਮੈਨੂੰ ਪੂਰੀ ਆਸ ਹੈ ਕਿ ਸੰਗਰੂਰ ਪਾਰਲੀਮੈਂਟ ਵਾਲਿਓ, ਤੁਸੀਂ ਇਨਕਲਾਬੀ ਲੋਕ ਹੋ, ਤੁਸੀਂ ਬੰਦੇ ਨੂੰ ਹੀਰੋ ਵੀ ਬਣਾ ਦਿੰਦੇ ਹੋ ਤੇ ਮਿੰਟਾਂ ਜ਼ੀਰੋ ਵੀ ਕਰ ਦਿੰਦੇ ਹੋ। ਐਤਕੀਂ ਉਹ ਝਾੜੂ ਕਾਂਗਰਸ ਸਾਰੇ ਜ਼ੀਰੋ ਕਰ ਦਿਓ, ਆਪਣੀ ਮਾਂ ਪਾਰਟੀ ਨੂੰ ਹੀਰੋ ਬਣਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।